HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ChetanKashyap। ਸੋ ਅੱਜ ਦੀ ਇਹ ਵੀਡੀਓ ਉਹਨਾਂ ਨੌਜਵਾਨਾਂ ਲਈ ਬੇਹੱਦ ਖਾਸ ਹੈ ਜੋ ਕਿ ਆਪਣੀ ਸਿੱਖਿਆ ਨੂੰ ਮੁਕੰਮਲ ਕਰਨ ਤੋਂ ਬਾਅਦ ਰੋਜ਼ਗਾਰ ਦੀ ਭਾਲ ਕਰ ਰਹੇ ਨੇ। ਤਾਂ ਉਹਨਾਂ ਨੌਜਵਾਨਾਂ ਲਈ ਹੁਸ਼ਿਆਰਪੁਰ 'ਚ ਇੰਡਸਟਰੀ ਦੇ ਖੇਤਰ ਦੇ ਵਿੱਚ ਵੱਡੇ ਪੱਧਰ ਤੇ ਨਾਮਣਾ ਖੱਟਣ ਵਾਲੀ ਪ੍ਰੀਤਿਕਾ industry ਐਂਡ ਮੀਤਾ industry ਵੱਲੋਂ ਨੌਜਵਾਨਾਂ ਲਈ 2 ਦਿਨ ਦਾ job fair ਲਗਾਇਆ ਜਾ ਰਿਹਾ ਹੈ ਤੇ ਪਹਿਲਾ ਫੇਅਰ ਹੈ ਜਿਹੜਾ ਉਹ 11 ਅਪ੍ਰੈਲ ਨੂੰ ਤੇ ਦੂਸਰਾ 14 ਅਪ੍ਰੈਲ ਨੂੰ ਲੱਗੇਗਾ। ਤੇ ਮੀਤਾ industry ਤੇ ਪ੍ਰੀਤਿਕਾ industry hoshiarpur ਫਗਵਾੜਾ ਰੋਡ ਤੇ ਮੌਜੂਦ ਹੈ, ਮੇਹਟੀਆਣਾ ਤੋਂ ਮਹਿਜ਼ 2 ਕਿਲੋਮੀਟਰ ਦੀ ਦੂਰੀ ਤੇ ਮੌਜੂਦ ਪਿੰਡ ਸਿੰਬਲੀ ਵਿਖੇ। ਸੋ ਗੱਲਬਾਤ ਕਰਾਂਗੇ ਕੰਪਨੀ ਦੇ ਪ੍ਰਬੰਧਕ ਮੁਨੀਸ਼ ਅਰੋੜਾ ਜੀ ਦੇ ਨਾਲ, ਮੇਰੇ ਨਾਲ ਗੱਲਬਾਤ ਕਰਨ ਲਈ ਮੌਜੂਦ ਆ ਤੇ ਜਾਣਾਂਗੇ ਕਿਹੜੀਆਂ-ਕਿਹੜੀਆਂ ਉਹਨਾਂ ਦੇ ਕੋਲ ਵੈਕੈਂਸੀਜ਼ ਆ। ਤਾਂ ਸਭ ਤੋਂ ਪਹਿਲਾ ਸਵਾਲ ਮੁਨੀਸ਼ ਜੀ ਇਹੀ ਰਹੇਗਾ, ਕਿਉਂਕਿ ਆਮ ਤੌਰ ਤੇ ਜੋ ਪਹਿਲ ਕਦਮੀ ਤੁਹਾਡੀ ਕੰਪਨੀ ਵੱਲੋਂ ਕੀਤੀ ਜਾ ਰਹੀ ਹੈ, ਪ੍ਰੀਤਿਕਾ ਐਂਡ ਮੀਤਾ industry ਵੱਲੋਂ job fair ਦਾ ਆਯੋਜਨ ਕੀਤਾ ਜਾ ਰਿਹਾ, ਨਹੀਂ ਤਾਂ ਆਪਾਂ ਵੇਖਦੇ ਹਾਂ ਕਿ ਇਹ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਇਹ ਪ੍ਰਬੰਧ ਕੀਤੇ ਜਾਂਦੇ ਨੇ। ਪ੍ਰਾਈਵੇਟ ਸੈਕਟਰ ਦੇ ਵਿੱਚ ਤੁਹਾਡੇ ਵੱਲੋਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ ਜਾਂ ਪਹਿਲ ਕਦਮੀ ਕੀਤੀ ਜਾ ਰਹੀ ਹੈ। ਸੋ ਸਭ ਤੋਂ ਪਹਿਲਾਂ ਮੋਟਿਵ ਕੀ ਹੈ, ਕੀ ਉਦੇਸ਼ ਹੈ ਮੁੱਖ?
ਉਦੇਸ਼ ਇੱਥੇ ਇਹਦਾ ਹੀ ਹੈ ਵੀ ਜਿਹੜੇ ਨੌਜਵਾਨ ਕਈਆਂ ਨੂੰ ਬਾਹਰ ਜਾਣਾ ਪੈਂਦਾ job ਕਰਨ ਲਈ ਪੜ੍ਹਾਈ ਕਰਨ ਤੋਂ ਪਿੱਛੇ, ਅਸੀਂ ਚਾਹੁੰਦੇ ਹਾਂ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਖੇਤਰ ਦੇ ਵਿੱਚ ਜਿਹੜੇ ਵੀ ਬੱਚੇ ਨੇ ਕੋਈ ਡਿਗਰੀ, ਡਿਪਲੋਮਾ ਜਾਂ ITI ਕੀਤੀ ਹੈ ਜਾਂ ਕੋਈ ਨਹੀਂ ਵੀ ਪੜ੍ਹ ਸਕਿਆ, ਫਰੈਸ਼ਰ ਹੈ, ਉਹਨੂੰ ਅਸੀਂ ਇੱਥੇ ਹੀ ਮੁਕੰਮਲ job ਦਈਏ ਤਾਂ ਜੋ ਆਪਣੇ ਸ਼ਹਿਰ 'ਚ ਘਰ 'ਚ ਰਹਿ ਕੇ ਆਪਣਾ ਘਰ ਚਲਾ ਸਕੇ ਔਰ ਵਧੀਆ job ਤੇ ਲੱਗ ਸਕੇ।
ਜੀ, ਇਹ ਤਾਂ ਮਨੀਸ਼ ਜੀ, ਹੁਣ ਜੋ ਤੁਹਾਡੇ ਵੱਲੋਂ ਵੈਕੈਂਸੀਜ਼ ਦੱਸੀਆਂ ਜਾ ਰਹੀਆਂ ਨੇ, 80 ਤੋਂ ਲੈ ਕੇ ਤਕਰੀਬਨ 100 ਦੇ ਕਰੀਬ ਵੈਕੈਂਸੀਜ਼ ਤੁਹਾਡੇ ਵੱਲੋਂ ਓਪਨ ਕੀਤੀਆਂ ਗਈਆਂ ਨੇ, ਜਿਸ ਨੂੰ ਮੁੱਖ ਰੱਖਦੇ ਹੋਏ job fair ਵੀ ਲਗਾਇਆ ਜਾ ਰਿਹਾ। ਸੋ ਕਿਹੜੀਆਂ-ਕਿਹੜੀਆਂ ਵੈਕੈਂਸੀਜ਼ ਆਪਣੇ ਕੋਲ ਅਵੇਲੇਬਲ ਨੇ ਜੀ?
ਇਹਦੇ ਵਿੱਚ ਸਾਡੇ ਕੋਲ ਚੇਤਨ ਜੀ ਇੰਜੀਨੀਅਰਸ ਦੇ ਲਈ job ਹੈ, ਜੇ ਕਿਸੇ ਬੱਚੇ ਨੇ ITI ਕੀਤੀ ਹੈ, ਫਿਟਰ ਹੈ, ਇਲੈਕਟ੍ਰੀਸ਼ਨ ਹੈ, ਉਹਦੀ job ਹੈ। ਅਗਰ ਕੋਈ 10th plus 2 ਪੜ੍ਹਿਆ, ਉਹਦੇ ਲਈ ਹੈਲਪਰ ਦੀ ਵੀ job ਹੈ। ਅਗਰ ਕੋਈ ਪਹਿਲੇ ਹੀ ਐਕਸਪੀਰੀਅੰਸ ਹੈ, ਅਸੀਂ ਉਹਨੂੰ ਯੋਗਤਾ ਅਨੁਸਾਰ ਉਹਦੀ ਤਨਖਾਹ ਰੱਖ ਕੇ ਉਹਨੂੰ ਵੀ ਅਸੀਂ ਕੁਆਲਿਟੀ ਦੇ ਵਿੱਚ ਲਗਾ ਲਓ, ਮਕੈਨੀਕਲ job ਸਾਡੇ ਕੋਲ ਜ਼ਿਆਦਾ ਹੈ ਅਵੇਲੇਬਲ ਨੇ।
ਜੇਕਰ ਆਪਾਂ ਸੈਲਰੀ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਨੌਜਵਾਨ ਉਹਨਾਂ ਦੇ ਜ਼ਿਹਨ ਦੇ ਵਿੱਚ, ਦਿਲ ਦਿਮਾਗ ਦੇ ਵਿੱਚ ਇੱਕ ਸਵਾਲ ਇਹ ਜ਼ਰੂਰ ਹੋਏਗਾ ਕਿ ਸੈਲਰੀ ਕਿੰਨੇ ਕੁ ਲੱਗੇਗੀ। ਜੇਕਰ ਆਪਾਂ ਇੱਕ ਲਮਸਮ ਸੈਲਰੀ ਫਿਗਰ ਦੀ ਗੱਲ ਕਰ ਲਈਏ ਤਾਂ ਕਿੰਨੀ ਕੁ ਸੈਲਰੀ ਤੋਂ ਸਟਾਰਟਿੰਗ ਹੋ ਸਕਦੀ ਹੈ?
ਸੈਲਰੀ ਸਰ, ਜਿਵੇਂ ਗਵਰਨਮੈਂਟ ਦੀ ਜਿਹੜਾ ਨਹੀਂ ਪੜ੍ਹਿਆ ਲਿਖਿਆ ਅਨਸਕਿਲਡ ਵਰਕਰ ਹੈ, ਉਹਦੀ ਜੋ ਗਵਰਨਮੈਂਟ ਨੇ ਤੈਅ ਕੀਤੀ ਹੈ ਮਿਨੀਮਮ ਵੇਜ, ਉਸ ਤੋਂ ਲੈ ਕੇ ਬਾਕੀ ਜੇ ਕੋਈ ਬੱਚਾ ITI ਹੈ, ਫਿਟਰ ਹੈ, ਐਕਸਪੀਰੀਅੰਸਡ ਹੈ, ਉਹਦੀ ਯੋਗਤਾ ਦੇ ਅਨੁਸਾਰ ਉਹਦਾ ਸੈਲਰੀ ਦਾ ਇੱਦਾਂ ਦਾ ਕੋਈ ਬਾਰ ਨਹੀਂ ਹੈ, ਉਹਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਅਸੀਂ ਲਗਾ ਸਕਦੇ ਹਾਂ।
ਮਤਲਬ ਕਿ on experience and on education depend ਕਰਦਾ, ਜੇਕਰ ਕੋਈ ਡਿਗਰੀ ਹੋਲਡਰ ਆਂਦਾ, ਡਿਪਲੋਮਾ ਹੋਲਡਰ ਆਂਦਾ, ਉਸ ਹਿਸਾਬ ਨਾਲ ਸੈਲਰੀ ਤੈਅ ਕੀਤੀ ਜਾਵੇਗੀ।
ਹਾਂਜੀ, ਬਿਲਕੁਲ ਐਸਾ ਹੈ ਜੀ। ਜੋ ਗਵਰਨਮੈਂਟ ਵੱਲੋਂ ਮਿਨੀਮਮ ਤੈਅ, ਅਸੀਂ ਉਸ ਤੋਂ ਉੱਪਰ ਹੀ ਦੇ ਰਹੇ ਹਾਂ ਤੇ ਉਹਦੇ ਨਾਲ ਦੇ ਨਾਲ ਅਸੀਂ ਹੋਰ ਵੀ ਜੋ ਫੈਸਿਲਿਟੀਜ਼ ਹੈ, ਜੋ ਕਿ ESI, PF ਜਾਂ ਉਹ ਵੀ ਸਾਰੀ ਅਸੀਂ ਫੈਸਿਲਿਟੀਜ਼ ਅਸੀਂ ਐਡ ਕਰਕੇ ਬੱਚੇ ਨੂੰ ਦੇ ਰਹੇ ਹਾਂ, ਤਾਂ ਕਿ ਉਹ ਇੱਥੇ ਆਪਣੇ ਘਰ 'ਚ ਰਹਿ ਕੇ, ਅਗਰ ਉਹਦੇ ਤੇ ਕੋਈ ਫੈਮਿਲੀ ਡਿਪੈਂਡ ਹੈ, ESI ਵਗੈਰਾ ਇਲਾਜ ਕਰਾ ਸਕੇ, PF ਨਾਲ ਉਹਦੀ ਸੇਵਿੰਗਸ ਹੈ, ਤਨਖਾਹ ਨਾਲ ਉਹ ਆਪਣਾ ਘਰ ਚਲਾ ਸਕਦਾ।
ਮਤਲਬ ਕਿ ਇੱਕ ਲਿਮਟਿਡ ਕੰਪਨੀ ਵੱਲੋਂ ਜੋ ਜੋ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਉਹ ਸਭ ਪ੍ਰਦਾਨ ਕੀਤੀਆਂ ਜਾਣਗੀਆਂ।
ਸਾਰਾ ਸਾਰਾ ਕੁਝ ਇਹਦੇ ਵਿੱਚ ਫੈਸਿਲਿਟੀਜ਼ ਅਵੇਲੇਬਲ ਨੇ।
ਅੱਛਾ ਜੀ, ਇੱਕ ਨੌਜਵਾਨਾਂ ਦਾ ਸਵਾਲ ਮੈਨੂੰ ਲੱਗਦਾ ਹੋਰ ਵੀ ਹੋਵੇਗਾ ਕਿ ਇਕੱਲੇ ਜਿਹੜੇ ਐਕਸਪੀਰੀਅੰਸ ਹੋਲਡਰ ਨੇ ਉਹ ਅਪਲਾਈ ਕਰ ਸਕਦੇ ਨੇ ਕਿ ਫਰੈਸ਼ਰ ਵੀ ਇਸ ਦਾ ਹਿੱਸਾ ਬਣ ਸਕਦੇ ਨੇ ਜੀ?
ਇਹਦੇ ਵਿੱਚ ਫਰੈਸ਼ਰ ਵੀ ਅਪਲਾਈ ਕਰ ਸਕਦੇ ਨੇ ਬੱਚੇ। ਮੈਂ ਹੋਰ ਵੀ ਕਹਿਣਾ ਚਾਹੁੰਦਾ, ਜਿਹੜੀਆਂ ਕੁੜੀਆਂ ਨੇ ਕੋਈ ਵੋਕੇਸ਼ਨਲ ਕੋਰਸਿਸ ਕੀਤੇ ਨੇ ਜਾਂ ਉਹਨਾਂ ਨੇ ਕੋਈ ਮਾੜਾ ਮੋਟਾ ਰੱਖਦੇ ਨੇ ਜਾਂ ਨਹੀਂ ਵੀ ਕੁਝ ਵੀ ਕਰ ਸਕਦੇ ਜਾਂ 10th plus 2 ਕੀਤੀ ਹੈ, ਉਹਨਾਂ ਲਈ ਵੀ ਸਾਡੇ ਕੋਲ ਜਗ੍ਹਾ ਹੈ। ਉਹ ਲੜਕੀਆਂ ਵੀ ਸਾਡੇ ਕੋਲ ਅਪਲਾਈ ਕਰ ਸਕਦੀਆਂ, ਕੰਮ ਕਰ ਸਕਦੀਆਂ।
ਬਹੁਤ ਘੱਟ ਸਮੇਂ ਦੇ ਵਿੱਚ ਪ੍ਰੀਤਿਕਾ ਐਂਡ ਮੀਤਾ industry ਨੇ ਵੱਡੇ ਪੱਧਰ ਤੇ ਨਾਮਣਾ ਖੱਟਿਆ industry ਦੇ ਖੇਤਰ ਦੇ ਵਿੱਚ। ਆਪਾਂ ਜੇਕਰ ਗੱਲ ਕਰੀਏ ਤਾਂ ਪਿਛਲੇ ਕਿੰਨੇ ਕੁ ਸਮੇਂ ਤੋਂ industry ਦੇ ਖੇਤਰ ਦੇ ਵਿੱਚ ਕੰਮ ਕਰ ਰਹੇ ਹੋ ਤੇ ਮੇਨ ਕੰਮ ਕੀ ਹੈ, ਕਿਸ ਚੀਜ਼ ਦੇ ਪਾਰਟਸ ਇੱਥੇ ਤਿਆਰ ਕੀਤੇ ਜਾਂਦੇ ਨੇ ਜੀ?
ਸਾਡਾ ਬੇਸਿਕਲੀ ਵੈਸੇ ਤਾਂ ਯੂਨਿਟ ਕਾਫੀ ਪੁਰਾਣੇ ਨੇ, ਪਰ ਇੱਥੇ ਜਿਹੜਾ ਅਸੀਂ ਹੁਸ਼ਿਆਰਪੁਰ ਦੇ ਵਿੱਚ ਲਗਾਇਆ, ਅਸੀਂ 2018 ਚ ਲਗਾਇਆ। ਅਸੀਂ ਬੇਸਿਕਲੀ ਆਟੋ ਪਾਰਟਸ ਬਣਾਉਂਦੇ ਹਾਂ, ਉਹਦੇ ਵਿੱਚ ਵੀ ਅਸੀਂ ਟਰੈਕਟਰ ਪਾਰਟਸ ਨੂੰ ਮੇਜਰ ਸਪਲਾਈ ਸਾਡੀ ਜਾਂਦੀ ਹੈ। ਤਾਂ ਇਹ 2018 ਦੇ ਵਿੱਚ ਅਸੀਂ ਜਦੋਂ ਯੂਨਿਟ ਲਗਾਇਆ ਤੇ 2022 ਦੇ ਵਿੱਚ ਅਸੀਂ ਮੀਤਾ ਕਾਸਟਿੰਗ ਨੂੰ ਵੀ ਲਗਾਇਆ ਇੱਥੇ, ਕਿਉਂਕਿ ਜੋ ਲੋਕਲ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਬੜਾ ਯੋਗਦਾਨ ਮਿਲਿਆ, ਲੋਕਲ ਪੋਲੀਟੀਸ਼ੀਅਨ ਵੱਲੋਂ ਵੀ ਸਾਨੂੰ ਮਿਲਿਆ, ਸਾਰਾ ਕੁਝ ਮਿਲਿਆ ਤੇ ਉਹਦੇ ਰੱਖਦੇ ਹੀ ਅਸੀਂ ਦੂਜਾ ਯੂਨਿਟ ਵੀ ਲਗਾਇਆ। ਹੁਣ ਅਸੀਂ 80 ਤੋਂ 100 ਦੇ ਵਿੱਚ ਵੈਕੈਂਸੀਆਂ ਕੱਢੀਆਂ ਨੇ ਔਰ ਮੈਂ ਗੁਜ਼ਾਰਿਸ਼ ਕਰਾਂਗਾ ਸਾਰੇ ਨੌਜਵਾਨਾਂ ਨੂੰ ਹੁਸ਼ਿਆਰਪੁਰ ਦੇ ਜ਼ਿਲ੍ਹੇ ਦੇ ਵੀ ਇੱਥੇ ਮੇਲੇ ਵਿੱਚ 11 ਤੇ 14 ਤਰੀਕ ਨੂੰ 10 ਤੋਂ 2 ਵਜੇ ਤੱਕ ਲਗਾਇਆ ਜਾ ਰਿਹਾ, ਪਹੁੰਚ ਕੇ ਆਪਣੇ ਜੋ ਵੀ ਡਾਕੂਮੈਂਟਸ ਪੜ੍ਹਾਈ ਦੇ ਹੈ ਲੈ ਕੇ ਆਉਣ। ਅਗਰ ਜੋ ਘੱਟ ਪੜ੍ਹੇ ਲਿਖੇ ਨੇ 10ਵੀਂ 12ਵੀਂ, ਉਹ ਆਪਣਾ ਸਰਟੀਫਿਕੇਟ ਵੀ ਲਿਆਉਣ ਤੇ ਉਹਨਾਂ ਲਈ ਸਾਡੇ ਕੋਲ ਜੋਬਸ ਅਵੇਲੇਬਲ ਨੇ।
ਡਾਇਰੈਕਟ ਇੱਥੇ 11 ਅਪ੍ਰੈਲ ਅਤੇ 14 ਅਪ੍ਰੈਲ ਨੂੰ ਆ ਸਕਦੇ ਨੇ ਜਾਂ ਇਸ ਤੋਂ ਪਹਿਲਾਂ ਵੀ ਕੋਈ ਅਪਲਾਈ ਜਾਂ ਰਜਿਸਟ੍ਰੇਸ਼ਨ ਵਗੈਰਾ ਕਰਨੀ ਪਏਗੀ ਜੀ?
ਇੱਦਾਂ ਦੇ ਕੋਈ ਰਜਿਸਟ੍ਰੇਸ਼ਨ ਦਾ ਤਾਂ ਨਹੀਂ ਕੋਈ ਹੈ। ਅਗਰ ਕੋਈ ਪਹਿਲੇ ਅਸੀਂ ਈਮੇਲ ਐਡਰੈਸ ਅਸੀਂ ਇਹਦੇ ਵਿੱਚ ਦੇ ਦਿਆਂਗੇ, ਅਗਰ ਕੋਈ ਈਮੇਲ ਕਰਨਾ ਚਾਹੁੰਦਾ ਜਾਂ ਫੋਨ ਕਰਨਾ ਚਾਹੁੰਦਾ। ਅਦਰਵਾਈਜ਼ ਔਨ ਅਰਾਈਵਲ ਵੀ ਤੁਹਾਡਾ ਇੰਟਰਵਿਊ ਅਵੇਲੇਬਲ ਹੈ।
ਜੀ ਮਨੀਸ਼ ਜੀ, ਇਸ ਤੋਂ ਪਹਿਲਾਂ ਆਪਾਂ ਆਮ ਤੌਰ ਤੇ ਗੱਲ ਕਰੀਏ, ਕਿਉਂਕਿ ਮੈਂ ਵੀ ਇੱਕ ਡਿਪਲੋਮਾ ਸਟੂਡੈਂਟ ਹੈ ਕੰਪਿਊਟਰ ਇੰਜੀਨੀਅਰਿੰਗ ਦਾ, ਤਾਂ ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਤਾਂ ਜਦੋਂ ਵੀ ਕੋਈ ਡਿਗਰੀ ਡਿਪਲੋਮਾ ਕੰਪਲੀਟ ਹੁੰਦਾ ਤਾਂ ਨੌਜਵਾਨਾਂ ਨੂੰ, ਖਾਸ ਕਰ ਸਾਡੇ ਵਰਗਿਆਂ ਨੂੰ, ਉਹ ਜਿਹੜਾ ਕਹਿੰਦੇ ਕਿ punjab ਤੋਂ ਬਾਹਰ industry ਏਰੀਆ ਗੁੜਗਾਵਾਂ ਵੱਲ, ਦਿੱਲੀ ਵੱਲ ਉਹਦਾ ਰੁਖ ਕਰਨਾ ਪੈਂਦਾ ਸੀ। ਪ੍ਰੀਤਿਕਾ industry, ਮੀਤਾ industry ਨੇ ਨਵੀਂ ਪਹਿਲ ਕਦਮੀ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਫਿਰ job fair ਹੁੰਦੇ ਰਹਿਣਗੇ ਜੀ?
ਹਾਂਜੀ, ਬਿਲਕੁਲ ਚੱਲਦੇ ਰਹਿਣਗੇ ਇਦਾਂ ਹੀ। ਜੇ ਅਸੀਂ ਕੰਮ ਚੱਲਦਾ ਰਹੇਗਾ, ਵਧ ਰਹੇਗਾ, ਫੇਰ job fair ਇੱਦਾਂ ਦੇ ਲੱਗਦੇ ਰਹਿਣਗੇ। ਔਰ ਮੈਂ ਉਹੀ ਜਿਵੇਂ ਤੁਸੀਂ ਗੱਲ ਕਹਿ ਰਹੇ ਹੋ, ਬੱਚਿਆਂ ਨੂੰ ਬਾਹਰ ਜਾਣਾ ਪੈਂਦਾ, ਔਰ ਅਸੀਂ ਉਹਨਾਂ ਲਈ ਇੱਥੇ ਰੋਜ਼ਗਾਰ ਅਸੀਂ ਅਵੇਲੇਬਲ ਕਰਾਇਆ ਔਰ ਉਹਨਾਂ ਨੂੰ ਇਹੀ ਗੁਜ਼ਾਰਿਸ਼ ਆ ਵੀ ਇੱਥੇ ਲੋਕਲ ਰਹਿ ਕੇ ਆਪਣਾ ਰੋਜ਼ਗਾਰ ਹਾਸਲ ਕਰਨ।
ਅੱਛਾ, ਕਿੱਥੋਂ ਦੇ ਨੌਜਵਾਨ ਅਪਲਾਈ ਕਰ ਸਕਦੇ ਨੇ? ਇਕੱਲੇ ਹੁਸ਼ਿਆਰਪੁਰ ਹਲਕੇ ਦੇ, ਚੱਬੇਵਾਲ ਹਲਕੇ ਦੇ ਜਾਂ ਪੂਰੇ ਜ਼ਿਲ੍ਹੇ ਦੇ ਵਿੱਚੋਂ ਜਾਂ ਗੁਆਂਢੀ ਜ਼ਿਲ੍ਹੇ ਦੇ ਵਿੱਚੋਂ, ਫਗਵਾੜੇ ਸ਼ਹਿਰ ਦੇ ਵਿੱਚੋਂ ਵੀ ਆ ਸਕਦੇ ਨੇ?
ਇਹ ਆ ਪੂਰੇ ਥਰੂ ਆਊਟ punjab, ਹਿਮਾਚਲ, ਕਿਤੋਂ ਵੀ ਬੱਚਾ ਆ ਸਕਦਾ, ਉਹਨੂੰ ਉਹਦੀ ਯੋਗਤਾ ਅਨੁਸਾਰ ਉਹ ਤੋਂ ਨੌਕਰੀ ਦਿੱਤੀ ਜਾਏਗੀ।
ਜੀ, ਆਖਰੀ ਦੇ ਵਿੱਚ ਸਵਾਲ ਹੈ, ਜੋ ਵੀ ਇਹ ਨੌਜਵਾਨ ਮੁੰਡੇ ਕੁੜੀਆਂ ਇਸ ਇੰਟਰਵਿਊ ਨੂੰ ਵੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੇ ਨਾਲ ਹੀ ਇੱਕ ਹੋਰ ਸਵਾਲ ਮੈਂ ਐਡ ਕਰ ਰਿਹਾ ਕਿ ਮੁੰਡਿਆਂ ਦੇ ਨਾਲ ਨਾਲ ਕੁੜੀਆਂ ਵੀ ਇਹ ਟਰਾਈ ਕਰ ਸਕਦੀ ਹੈ ਇੱਥੇ job fair ਦੇ ਵਿੱਚ ਆ ਕੇ?
ਹਾਂਜੀ, ਸਾਡੇ ਕੋਲ ਇੱਕ ਮੀਤਾ ਕਾਸਟਿੰਗ ਵਿੱਚ ਪਾਰਟਿਕੂਲਰ ਸੈਕਸ਼ਨ ਹੈ ਜਿਹਦੇ ਵਿੱਚ ਕੁੜੀਆਂ ਕੰਮ ਕਰ ਸਕਦੀਆਂ ਨੇ, ਤੇ ਉਹ ਤੋਂ ਇਲਾਵਾ ਜਿਹੜਾ ਮਕੈਨੀਕਲ ਜੌਬਸ ਜਿਵੇਂ ਫਿਟਰ, ਇਲੈਕਟ੍ਰੀਸ਼ੀਅਨ ਵਗੈਰਾ ਹੈ, ਉਹ 'ਚ ਮੁੰਡਿਆਂ ਲਈ ਅਵੇਲੇਬਲ ਹੈ ਪੋਸਟਾਂ, ਉਹ ਆ ਕੇ ਕਰ ਸਕਦੇ। ਬਾਕੀ ਮੇਰੇ ਨੌਜਵਾਨਾਂ ਨੂੰ ਇਹੀ ਗੁਜ਼ਾਰਿਸ਼ ਹੈ ਵੀ ਅੱਜ ਕੱਲ੍ਹ ਜਿਵੇਂ ਥੋੜ੍ਹਾ ਨਸ਼ੇ ਤੋਂ ਦੂਰ ਰਹਿ ਕੇ ਆਪਾਂ ਇੱਧਰ ਕੰਮ ਵੱਲ ਧਿਆਨ ਦਈਏ ਤਾਂ ਇਹਦੇ ਵਿੱਚ ਵੀ ਆਪਾਂ ਇਹਨੂੰ ਤਰੱਕੀ ਹਾਸਲ ਕਰੀਏ।
ਅੱਛਾ, ਇਹ ਆਖਰੀ ਸਵਾਲ, ਮਾਫੀ ਚਾਹੁੰਦਾ, ਇੱਕ ਹੋਰ ਐਡ ਕਰ ਰਿਹਾ, ਕੁੜੀਆਂ ਦੀ ਸੇਫਟੀ ਨੂੰ ਲੈ ਕੇ ਵੀ ਪ੍ਰਬੰਧ ਨੇ? ਕਿਉਂਕਿ ਕਈ ਵਾਰ ਮਾਪਿਆਂ ਨੂੰ ਇਸ ਗੱਲ ਦੀ ਚਿੰਤਾ ਹੁੰਦੀ ਹੈ ਕਿ ਦੂਰ ਏਰੀਆ ਦੇ ਵਿੱਚ ਜਾਣਗੀਆਂ industry ਦੇ ਖੇਤਰ ਦੇ ਵਿੱਚ ਤਾਂ ਸੇਫਟੀ ਨੂੰ ਲੈ ਕੇ, ਕਈ ਤਰ੍ਹਾਂ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ।
ਨਹੀਂ, ਉਹਦੇ ਸੇਫਟੀ ਦਾ ਪੂਰਾ ਪ੍ਰਬੰਧ ਹੈ ਜੀ। ਅਸੀਂ ਜਿਵੇਂ ਲੜਕੀਆਂ ਦੇ ਸੈਕਸ਼ਨ ਦੇ ਵਿੱਚ ਜਿਹੜੇ ਸੁਪਰਵਾਈਜ਼ਰ ਆ, ਉਹ ਵੀ ਲੜਕੀ ਰੱਖੀ ਹੈ ਤਾਂ ਕਿ ਉਹਨਾਂ ਦੇ ਕੋਈ ਵੀ ਪ੍ਰੋਬਲਮ ਹੋਵੇ। ਬਾਕੀ ਸਾਡੀ ਹਾਂ, ਉਹ ਵੀ ਹੈ, ਸਿਕਿਉਰਿਟੀ ਗਾਰਡ ਵੀ ਹੈ। ਵੈਸੇ ਸਾਡੀ ਕਮੇਟੀ ਵੀ ਬਣੀ ਹੋਈ ਹੈ ਜਿਹਦੀ ਅਸੀਂ ਰਿਪੋਰਟ ਹਰ ਸਾਲ ਡੀਸੀ ਸਾਹਿਬ ਨੂੰ ਜਮ੍ਹਾਂ ਵੀ ਕਰਾਉਂਦੇ ਹਾਂ ਉਹਦੇ ਲਈ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਇਹ ਮਨੀਸ਼ ਅਰੋੜਾ, ਕੰਪਨੀ ਦੇ ਪ੍ਰਬੰਧਕ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਅਖੀਰ ਦੇ ਵਿੱਚ ਇੱਕ ਵਾਰ ਮੁੜ ਤੋਂ ਦੱਸ ਦੇਣਾ ਚਾਹੁੰਦਾ ਕਿ 11 ਅਪ੍ਰੈਲ ਅਤੇ 14 ਅਪ੍ਰੈਲ, ਯਾਨੀ ਕਿ 2 ਦਿਨ ਦਾ ਜਿਹੜਾ ਇਹ job fair ਲਗਾਇਆ ਜਾਵੇਗਾ ਪ੍ਰੀਤਿਕਾ industry ਐਂਡ ਮੀਤਾ industry ਵੱਲੋਂ, ਜੋ ਸਮਾਂ ਰੱਖਿਆ ਗਿਆ 10 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਦਾ। ਸੋ ਜੋ ਜੋ ਵੀ ਨੌਜਵਾਨ ਇਸ ਇੰਟਰਵਿਊ ਨੂੰ ਵੇਖ ਰਹੇ ਨੇ, ਉਹ ਜ਼ਰੂਰ ਇਹਨਾਂ ਤੱਕ ਪਹੁੰਚ ਕਰਨ ਜੋ ਰੋਜ਼ਗਾਰ ਦੀ ਭਾਲ ਕਰ ਰਹੇ ਨੇ। ਨਾਲ ਸਕਰੀਨ ਤੇ ਇਹਨਾਂ ਦਾ ਫੋਨ ਨੰਬਰ ਵੀ ਹੈ ਜਿਹੜਾ ਅਸੀਂ ਅਵੇਲੇਬਲ ਕੀਤਾ ਹੋਇਆ ਹੈ, ਤਾਂ ਉਸ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਵਧੇਰੇ ਜਾਣਕਾਰੀ ਦੇ ਲਈ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।